ਛੋਟੀਆਂ ਲੜਾਈਆਂ ਤੋਂ ਲਾਰੈਂਸ ਬਿਸ਼ਨੋਈ ਗਰੁੱਪ ਤੱਕ ਔਰ ਗੈਂਗਸਟਰਾਂ ਤੱਕ ਇਹ ਲਿੰਕ ਕਿਵੇਂ ਐਸਟੈਬਲਿਸ਼ ਹੋ ਗਏ?
ਸਾਨੂੰ ਤਾਂ ਸਮਝ ਹੀ ਨਹੀਂ, ਉਹ ਕਦੀ ਘਰੋਂ ਵੀ ਨਹੀਂ ਸੀ ਗਿਆ, ਲਾਰੈਂਸ ਨੂੰ ਜਾਣਦਾ ਤੱਕ ਨਹੀਂ ਸੀ, ਨਾ ਹੀ ਸੁਣਿਆ ਸੀ। ਵੈਸੇ ਤਾਂ ਉਹ ਲਾਰੈਂਸ ਨੂੰ ਕਦੀ ਮਿਲਿਆ ਤੱਕ ਨਹੀਂ ਸੀ।
ਕੋਈ ਸਬੰਧ ਨਹੀਂ ਸੀ?
ਨਾ ਜੀ, ਬਿਲਕੁਲ ਨਹੀਂ ਸੀ।
ਕਦੇ ਕੋਈ ਗੈਂਗਸਟਰ ਤੁਹਾਡੇ ਘਰ ਆਇਆ ਵੀ ਨਹੀਂ?
ਨਾ ਜੀ, ਉਹ ਜਦੋਂ ਦੀ ਉਹਦੀ ਮੈਰਿਜ ਹੋ ਗਈ ਸੀ ਗਿਆਰਾਂ ਸਾਲ ਪਹਿਲਾਂ, ਤੇ ਉਹ ਆਪਦੇ ਘਰੇ ਰਹਿੰਦਾ, ਆਪਦੀ ਬੇਟੀ ਨੂੰ ਬਹੁਤ ਪਿਆਰ ਕਰਦਾ, ਆਪਦੀ ਵਾਈਫ ਨਾਲ ਬਹੁਤ ਚੰਗੀ ਤਰ੍ਹਾਂ, ਮੇਰੇ ਨਾਲ ਵੀ ਬਹੁਤ ਚੰਗੀ ਤਰ੍ਹਾਂ। ਇੱਥੋਂ ਤੱਕ ਕਿ ਕੋਈ ਉਹਨੂੰ ਕਹਿ ਦਿੰਦਾ ਬਾਹਰ ਚਲਾ ਜਾ, ਉਹ ਕਹਿੰਦਾ ਸੀ ਮੈਂ ਇਕੱਲਾ, ਮੈਂ ਆਪਦੇ ਮਾਂ ਪਿਓ ਨੂੰ ਛੱਡ ਕੇ ਕਦੀ ਵੀ ਨਹੀਂ ਜਾਵਾਂਗਾ। ਕਦੀ ਘਰੋਂ ਬਾਹਰ ਨਹੀਂ ਸੀ ਗਿਆ।
ਫਿਰ ਅੰਕਿਤ ਭਾਦੂ ਦੇ ਜੋ ਪੁਲਿਸ ਨੇ ਐਨਕਾਊਂਟਰ ਕੀਤਾ, ਉਹਦੇ 'ਚ ਨਾਂ ਜੁੜਿਆ ਕਿ ਮੰਨੇ ਨੇ ਉਹਦੀ ਸੂਹ ਦਿੱਤੀ ਸੀ ਤਾਂ ਅੰਕਿਤ ਭਾਦੂ ਮਰਿਆ।
ਹਾਂਜੀ।
ਬਕਾਇਦਾ ਜਿਸ ਦਿਨ ਮੰਨੇ ਨੂੰ ਮਾਰਿਆ ਜਾਂਦਾ ਹੈ, ਇਹ ਪੋਸਟ ਵੀ ਪਾਈ ਜਾਂਦੀ ਲਾਰੈਂਸ ਗਰੁੱਪ ਵੱਲੋਂ ਵੀ ਅਸੀਂ ਆਪਣੇ ਭਰਾ ਦਾ ਬਦਲਾ ਲਿਆ।
ਹਾਂਜੀ, ਹਾਂਜੀ, ਬਦਲਾ ਲੈ ਲਿਆ ਜੀ। ਇਸ ਤਰ੍ਹਾਂ ਸਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਮਾਰਿਆ ਕਿਹਨੇ ਆ, ਮਰਵਾਇਆ ਕਿਹਨੇ ਆ। ਉਹ ਤਾਂ ਸ਼ੂਟਰ ਨੇ ਜਿਨ੍ਹਾਂ ਨੇ ਕੋਈ ਪੈਸੇ ਲੈ ਕੇ ਮਾਰਿਆ, ਪਰ ਅੱਜ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਮਾਰਨ ਵਾਲਾ ਕੌਣ ਹੈ। ਅਸੀਂ ਪੁਲਿਸ ਅੱਗੇ ਵੀ ਬੜਾ, ਮਤਲਬ ਮੈਂ ਉੱਥੇ ਡੀਜੀਪੀ ਤੱਕ ਗਈ, ਕਾਂਗਰਸ ਸਰਕਾਰ ਸੀ, ਉਹਨਾਂ ਨੇ ਮੈਨੂੰ ਡੀਜੀਪੀ ਨੂੰ ਮਿਲਾ ਦਿੱਤਾ।
ਹੂੰ
ਅੱਛਾ, ਡੀਜੀਪੀ ਨੇ ਕਿਹਾ ਕਿ ਤੁਹਾਨੂੰ ਇਨਸਾਫ ਦਿੱਤਾ ਜਾਵੇਗਾ, ਤੁਸੀਂ ਚਲੇ ਜਾਓ। ਤੇ ਉੱਥੇ ਜਦੋਂ ਉਹਨਾਂ ਨੇ ਜਿਹੜੇ ਮੈਨੂੰ ਬਠਿੰਡੇ ਕਿਹਾ ਤੁਸੀਂ ਇਹਨਾਂ ਨੂੰ ਮਿਲ ਲਓ, ਮੁਕਤਸਰ ਮਿਲ ਲਓ, ਮੈਂ ਸਾਰੇ ਐਸਪੀਜ਼ ਨੂੰ ਮਿਲੀ, ਪਰ ਕਿਸੇ ਨੇ ਵੀ ਹਾਂਜੀ ਕਰਾਂਗੇ ਕੁਛ ਵੀ ਨਹੀਂ ਕੀਤਾ। ਅੱਜ ਸਾਢੇ ਤਿੰਨ ਸਾਲਾਂ ਤੋਂ ਉੱਤੇ ਟਾਈਮ ਹੋ ਗਿਆ।
ਗੈਂਗਸਟਰ ਸਮਝਦਾ ਸੀ ਤੁਹਾਡਾ ਪੁੱਤਰ ਆਪਣੇ ਆਪ ਨੂੰ?
ਨਹੀਂ ਜੀ, ਨਹੀਂ ਸਮਝਦਾ ਸੀ। ਇੱਕ ਸਰਦਾਰ ਬੰਦੇ ਸਾਂ, ਖਾਨਦਾਨੀ ਸਰਦਾਰ ਸਾਂ, ਬਸ ਉਹ ਆਪਦੀ ਸਰਦਾਰੀ 'ਚ ਰਹਿੰਦਾ ਸੀ। ਚੰਗੇ ਕੱਪੜਿਆਂ ਦਾ ਸ਼ੌਂਕ ਸੀ, ਚੰਗਾ ਵਧੀਆ ਵੈਸ਼ਨੂੰ ਸੀ, ਉਹਨੇ ਕਦੀ ਚਾਹ ਵੀ ਨਹੀਂ ਸੀ ਪੀਤੀ। ਸਰਦਾਰਾਂ ਦਾ ਧੀ ਪੁੱਤਰ ਸੀ। ਬਾਕੀ ਤੁਸੀਂ ਸਾਡੇ ਪਿਛੋਕੜ ਤੋਂ ਇੱਥੇ ਸ਼ਹਿਰ ਦੇ ਵਿੱਚ ਤੁਸੀਂ ਵੀ ਜਾਣਦੇ ਹੋ ਕਿ ਵੀ ਅਸੀਂ ਕੀ ਆ, ਕੋਈ ਗੈਂਗਸਟਰ ਨਹੀਂ ਸੀ।
ਕੀ ਲੱਗਦਾ ਤੁਹਾਨੂੰ? ਤੁਸੀਂ ਕਹਿ ਰਹੇ ਹੋ ਕਿ ਅਜੇ ਤੱਕ ਇਹ ਨਹੀਂ ਪਤਾ ਮਾਰਿਆ ਕਿਹਨੇ।
ਹਾਂਜੀ।
ਸ਼ੂਟਰਾਂ ਦਾ ਤੁਹਾਨੂੰ ਪਤਾ ਹੈ, ਤੁਸੀਂ ਸ਼ੂਟਰਾਂ ਨੂੰ
ਉਹੀ ਪੁਲਿਸ ਨੇ ਮਤਲਬ ਕਿਹਾ ਕਿ ਆਹ ਬੰਦੇ ਨੇ ਜਿਨ੍ਹਾਂ ਨੇ ਮਾਰਿਆ ਹੈ, ਕੋਈ ਰਾਜੂ ਬਸੋਦੀ ਕਿ ਕਿੱਧਰ ਹਿਸਾਰ ਸਾਈਡ ਦੇ।
ਉਹਨਾਂ ਨੇ ਵੀ ਨਹੀਂ ਦੱਸਿਆ ਤੁਹਾਨੂੰ?
ਨਹੀਂ ਜੀ, ਉਹਨਾਂ ਨੇ ਬਿਲਕੁਲ ਨਹੀਂ ਦੱਸਿਆ। ਉਹ ਕਹਿੰਦੇ ਉਹ ਕਹਿੰਦੇ ਸਾਨੂੰ ਫੋਨ ਆਉਂਦਾ ਸੀ ਤੇ ਸਾਡਾ ਕੋਈ ਹੈੱਡ ਏ ਜਿਹਦੇ ਜਿਹਨੇ ਕੋਈ ਪੈਸੇ ਲਏ ਸੀ, ਸਾਨੂੰ ਨਹੀਂ ਪਤਾ, ਉਹਨੇ ਕਿਹਾ ਵੀ ਉਹਨੂੰ ਮਾਰਨਾ।
ਕਿਹਦੇ ਕਹਿਣ ਤੇ ਮਾਰਿਆ?
ਅਸੀਂ ਕਹਿੰਦੇ ਮਹੀਨੇ ਦੋ ਮਹੀਨਿਆਂ ਤੋਂ ਇੱਥੇ ਤੁਰੇ ਫਿਰਦੇ ਸਾਂ, ਸਾਡੇ ਹੱਥ ਨਹੀਂ ਆਇਆ। ਉਹ ਤੇ ਰਾਤ ਤੱਕ ਖੁੱਲ੍ਹਾ ਤੁਰਿਆ ਫਿਰਦਾ ਸੀ, ਉਹਨੇ ਕਦੀ ਕੋਈ ਮਤਲਬ ਕਈ ਵਾਰੀ ਇਕੱਲੇ ਚਲੇ ਜਾਣਾ ਰਾਤ ਨੂੰ, ਗੱਡੀਆਂ ਗੁੱਡੀਆਂ ਸ਼ਰਾਬ ਦਾ ਕਾਰੋਬਾਰ ਸੀ, ਇਕੱਲੇ ਚਲੇ ਜਾਣਾ। ਮੇਰੇ ਗੇਟ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਖੁੱਲ੍ਹੇ ਰਹਿੰਦੇ ਸੀ।
ਤੁਹਾਨੂੰ ਲੱਗਦਾ ਸਿਆਸਤ ਦੀ ਭੇਟ ਚੜਿਆ ਤੁਹਾਡਾ ਪੁੱਤਰ?
ਲੱਗਦਾ ਸਿਆਸਤ ਦੀ ਭੇਟ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਪਰਚਾ ਸੁਬਾਹ ਕਰਾਵਾਂਗੇ, ਰਾਤ ਨੂੰ ਹੀ ਪਰਚਾ ਹੋ ਜਾਂਦਾ ਗਿਆਰਾਂ ਵਜੇ, ਰਾਤ ਨੂੰ ਹੀ ਸਾਰਾ ਕੁਝ ਹੋ ਗਿਆ, ਮੁੜ ਕੇ ਸਾਡੇ ਹੱਥ ਕੁਛ ਵੀ ਨਹੀਂ ਲੱਗਿਆ ਅੱਜ ਤੱਕ।
ਯਾਦ ਆਉਂਦੀ ਹੈ?
ਬਹੁਤ ਜ਼ਿਆਦਾ। ਮੇਰੇ ਕੋਲ ਹੋਰ ਹੈ ਵੀ ਕੀ।
ਮੈਂ ਕਹਿੰਦੀ ਹਾਂ ਕਿਸੇ ਦੁਸ਼ਮਣ ਦਾ ਪੁੱਤਰ ਨਾ ਮਰੇ। ਯਾਦ ਆਉਂਦੀ। ਇੱਕ ਹੀਰਾ ਪੁੱਤਰ ਸੀ ਜਿਹੜਾ ਰੱਬ ਨੇ ਖੋਹ ਲਿਆ। ਉਹ ਮਾਂ ਦਾ ਮਾਂ ਦੀ ਥਾਂ ਤੇ ਇੱਜ਼ਤ ਕਰਦਾ ਸੀ, ਭੈਣ ਦੀ ਭੈਣ ਦੇ ਥਾਂ ਤੇ ਰੱਖ ਕੇ ਕਰਦਾ ਸੀ। ਔਰ ਮੈਂ ਨਹੀਂ ਸੀ ਜਾਣਦੀ ਸਿੱਧੂ ਮੂਸੇ ਵਾਲੇ ਵਾਂਗੂ ਲੋਕ ਇੱਥੇ ਆ ਕੇ ਰੋਂਦੇ ਸੀ ਮੇਰੇ ਕੋਲ ਕਿ ਅੱਜ ਅਸੀਂ ਅਨਾਥ ਹੋ ਗਏ ਹਾਂ, ਸਾਡੀ ਗਰੀਬਾਂ ਦੀ ਮਦਦ ਕਰਦਾ ਸੀ। ਕਈ ਕੁੜੀਆਂ ਦੇ ਕਈ ਕੁੜੀਆਂ ਆ ਕੇ ਕਹਿ ਦਿੰਦੀਆਂ, ਵੀਰੇ ਮੇਰਾ ਭਰਾ ਨਹੀਂ ਹੈਗਾ, ਉਹਨਾਂ ਦੇ ਸਿਰ ਤੇ ਹੱਥ ਰੱਖਦਾ ਸੀ, ਮੈਂ ਤੁਹਾਡਾ ਭਰਾ ਹਾਂ, ਤੁਸੀਂ ਫਿਕਰ ਨਾ ਕਰਿਆ ਜੇ, ਮੈਨੂੰ ਬੁਲਾ ਕੇ ਤਾਂ ਵੇਖਿਓ ਜੇ, ਆ ਮੇਰਾ ਨੰਬਰ ਲੈ ਜਾਓ, ਮੈਂ ਪੰਜ ਮਿੰਟਾਂ 'ਚ ਤੁਹਾਡੇ ਕੋਲ ਹੋਵਾਂਗਾ।
ਕਿਸੇ ਦੇ ਇਨਸਾਫ ਖਾਤਰ ਵੀ ਲੜਿਆ ਜਾ ਕੇ?
ਹਾਂਜੀ, ਐ ਸੱਦਦੇ ਸੀ ਲੋਕ, ਕੋਈ ਫੈਸਲਾ ਕਰਾਉਣਾ ਹੋਵੇ ਤਾਂ ਵੀ ਸੱਦਦੇ ਸੀ, ਜਾਂਦਾ ਸੀ ਜਿਵੇਂ ਪੰਚਾਇਤੀ ਤੌਰ ਤੇ ਅਗਲਿਆਂ ਨੂੰ ਕਹਿ ਦਿੰਦਾ ਸੀ ਕਿ ਤੁਸੀਂ ਇਹਦਾ ਆਹ ਲੈ ਲਿਆ, ਆਹ ਇਹਨੂੰ ਮੋੜ ਦਿਓ। ਲੋਕੀ ਮੋੜਦੇ ਵੀ ਸੀ। ਕਈ ਲੋਕ ਮੇਰੇ ਕੋਲ ਹੁਣ ਤੱਕ ਆ ਕੇ ਕਹਿੰਦੇ ਨੇ ਕਿ ਸਾਡਾ ਫਲਾਣਾ ਕੰਮ ਉਹਨੇ ਕਰਾਇਆ, ਸਾਨੂੰ ਫਲਾਣਾ ਤੰਗ ਕਰਦਾ ਸੀ, ਉਹਦੇ ਵਿੱਚ ਅਸੀਂ ਮਨਪ੍ਰੀਤ ਕੋਲ ਆਏ, ਉਹਨੇ ਮਿੰਟੋ ਮਿੰਟੀ ਸਾਡੀ ਗੱਲ ਕਰਾ ਦਿੱਤੀ, ਸਾਰਾ ਸਾਡਾ ਫੈਸਲਾ ਕਰਾ ਗਿਆ।
ਪਰਿਵਾਰ ਟੁੱਟ ਗਿਆ ਹੁਣ?
ਬਿਲਕੁਲ, ਘਰ ਹੀ ਖਤਮ ਹੋ ਗਿਆ ਮੇਰਾ।
ਬਹੁਤ ਸਾਰੀਆਂ ਤੁਹਾਡੇ ਵਰਗੀਆਂ ਮਾਵਾਂ ਨੇ ਇਸੇ ਤਰੀਕੇ ਨਾਲ ਪੰਜਾਬ 'ਚ ਪੁੱਤ ਗਵਾਏ ਹੈ। ਇਹ ਬੰਦ ਹੋਣਾ ਚਾਹੀਦਾ ਹੈ ਖੂਨ ਖਰਾਬਾ?
ਬਿਲਕੁਲ ਬੰਦ ਹੋਣਾ ਚਾਹੀਦਾ ਜੀ। ਮੈਂ ਤਾਂ ਕਹਿੰਦੀ ਹਾਂ ਜਿਹੜੇ ਇਹ ਕੰਮ ਕਰਾਉਂਦੇ ਨੇ ਉਹਨਾਂ ਨੂੰ ਸਖਤ ਸਜ਼ਾ ਦੇਵੇ ਸਰਕਾਰ, ਮੇਰਾ ਤਾਂ ਇਹੀ ਹੈ।
ਤੁਹਾਨੂੰ ਇਨਸਾਫ ਦੀ ਉਮੀਦ ਹੈ?
ਨਹੀਂ ਜੀ, ਸਾਢੇ ਤਿੰਨ ਸਾਲਾਂ ਤੋਂ ਸਾਨੂੰ ਕੋਈ ਇਨਸਾਫ। ਮੈਂ ਤੁਹਾਨੂੰ ਦੱਸਿਆ ਵੀ ਮੈਂ ਚੰਡੀਗੜ੍ਹ ਡੀਜੀਪੀ ਕੋਲ ਜਾ ਕੇ ਵੀ ਆਪਦੇ ਫਰਿਆਦ ਕੀਤੀ ਕਿ ਵੀ ਮੇਰੇ ਬੱਚੇ ਨੂੰ ਇਸ ਤਰ੍ਹਾਂ ਮਾਰਿਆ ਗਿਆ, ਤੇ ਕਹਿ ਤਾ ਹਾਂਜੀ। ਜੇ ਅਸੀਂ ਬਠਿੰਡੇ ਗਏ, ਉਹਨਾਂ ਨੇ ਕਿਹਾ ਕੋਈ ਨਹੀਂ ਕਰਾਂਗੇ। ਇੱਥੇ ਮੁਕਤਸਰ ਗਈ, ਇੱਥੇ ਵੀ ਉਹਨਾਂ ਨੇ ਕਹਿ ਦਿੱਤਾ। ਔਰ ਮੈਂ ਕਿਹਾ ਮੈਂ ਤੁਹਾਨੂੰ ਉੱਥੋਂ ਫੋਨ ਕਰਵਾਇਆ ਸੀ ਡੀਜੀਪੀ ਕੋਲੋਂ, ਹਾਂਜੀ ਕਰ ਦਿਆਂਗੇ। ਅੱਜ ਤੱਕ ਨਹੀਂ ਕੁਛ ਵੀ ਕੀਤਾ ਕਿਸੇ।